ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਸਾਹਾਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਜੋ ਪਰਮੇਸ਼ਰ ਨੇ ਸਾਨੂੰ ਫਿਰ ਨਵਾਂ ਇੱਕ ਦਿਨ ਦਿਖਾਇਆ। ਸਵੇਰ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਪਿਤਾ ਪਰਮੇਸ਼ਰ ਮਿਲ ਕੇ ਤੁਹਾਡੇ ਅੱਗੇ ਪ੍ਰਾਰਥਨਾ ਕਰ ਰਹੇ ਹਾਂ। ਖੁਦਾ ਸਾਡੀ ਪ੍ਰਾਰਥਨਾ ਨੂੰ ਸੁਣਿਆ ਮੇਰੇ ਪਿਆਰੇ ਪ੍ਰਭੂ ਜੀ। ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ, ਜਿੰਨੀ ਵੀ ਕਲੀਸਿਆ ਇਸ ਵਚਨ ਨੂੰ ਸੁਣੇਗੀ ਪਿਤਾ, ਜੋ ਵਚਨ ਤੁਸੀਂ ਦਿੱਤਾ ਹੈ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਜੀਵਨ ਸੇਮ ਨਹੀਂ ਹੋਏਗਾ, ਇਹਨਾਂ ਦਾ ਅੱਜ ਜੀਵਨ ਬਦਲ ਜਾਏਗਾ ਖੁਦਾ। ਹਰ ਇੱਕ ਰੋਗ, ਹਰ ਇੱਕ ਬਿਮਾਰੀ, ਹਰ ਇੱਕ ਘਬਰਾਹਟ ਇਹਨਾਂ ਜੀਵਨ 'ਚ ਆਊਟ ਹੋਏਗੀ ਪਿਤਾ। ਮੈਂ ਪਿਤਾ ਇਹਨਾਂ ਤੇ ਘੋਸ਼ਣਾ ਕਰਦੀ ਹਾਂ, ਯੀਸ਼ੂ ਦੇ ਨਾਮ 'ਚ ਬਲੈਸ ਹੋਣਗੇ, ਅਦਭੁਤ ਗਵਾਹੀਆਂ ਨਾਲ ਖੜੇ ਹੋਣਗੇ। ਮੈਂ ਪਿਤਾ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੀ ਹਾਂ ਖੁਦਾ, ਜੋ ਵਚਨ ਪਿਤਾ ਤੁਸੀਂ ਦਿੱਤਾ ਖੁਦਾ, ਇਹਨਾਂ ਦੇ ਪਿਤਾ ਪਰਮੇਸ਼ਰ ਜੀਵਨ 'ਚ ਵਿੱਚ ਅਦਭੁਤ ਰੀਤੀ ਨਾਲ ਕੰਮ ਕਰ ਰਿਹਾ ਖੁਦਾ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਯਰਮੀਯਾਹ 17 ਦੀ 17 ਤੇ 18 ਵਚਨ 'ਚ। ਹਾਲੇਲੂਇਆ। ਵਚਨ 'ਚ ਦੇਖਾਂਗੇ, ਤੂੰ ਮੇਰੇ ਲਈ ਡਰਾਵਣਾ ਨਾ ਬਣ, ਬਿਪਤਾ ਦੇ ਦਿਨ ਤੂੰ ਮੇਰੀ ਪਨਾਹ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਯਰਮੀਯਾਹ ਨਬੀ ਪਰਮੇਸ਼ਰ ਨੂੰ ਕਹਿ ਰਿਹਾ ਵੀ ਤੂੰ ਮੇਰੀ ਪਨਾਹ ਹੈ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਰ ਨੂੰ ਕਹਿੰਦੇ ਹਾਂ ਨਾ ਵੀ ਪਰਮੇਸ਼ਰ ਤੂੰ ਮੇਰੀ ਪਨਾਹ ਹੈ, ਤੂੰ ਮੇਰਾ ਪਰਮੇਸ਼ਰ ਹੈ, ਮੈਂ ਹੋਰ ਕਿਸੇ ਨੂੰ ਨਹੀਂ ਜਾਣਦਾ, ਤੂੰ ਹੀ ਹੀ ਮੇਰਾ ਜੀਵਨ ਹੈ, ਤੂੰ ਹੀ ਹੀ ਮੇਰਾ ਪਿਓ ਹੈ, ਤੇ ਪਰਮੇਸ਼ਰ ਸਾਡੀ ਸਹਾਇਤਾ ਕਰਦਾ, ਮਦਦ ਕਰਦਾ, ਸਾਨੂੰ ਬਚਾਉਂਦਾ। ਕਲੀਸਿਆ, ਜੋ ਸਾਡੇ ਵਾਸਤੇ ਮਾੜਾ ਸੋਚਦੇ ਨੇ, ਜੋ ਸ਼ੈਤਾਨ ਸਾਡੇ ਜੀਵਨ ਦੇ ਵਿੱਚ ਕੁਛ ਵੀ ਯੋਜਨਾ ਬਣਾ ਕੇ ਰੱਖਦਾ, ਪਰਮੇਸ਼ਰ ਉਹਦੀ ਯੋਜਨਾ ਨੂੰ ਤੋੜਦਾ, ਉਹਦੀ ਯੋਜਨਾ ਨੂੰ ਕੈਂਸਲ ਕਰਦਾ, ਆਊਟ ਕਰਦਾ। ਹਾਲੇਲੂਇਆ। ਪਰ ਜਦੋਂ ਅਸੀਂ ਪਰਮੇਸ਼ਰ ਦੇ ਵਚਨਾਂ 'ਤੇ ਚੱਲਦੇ ਹਾਂ, ਜਦੋਂ ਅਸੀਂ ਪਰਮੇਸ਼ਰ ਕੋਲ ਮੰਗਦੇ ਹਾਂ, ਪਰਮੇਸ਼ਰ ਸਾਨੂੰ ਦਿੰਦਾ ਕਲੀਸਿਆ, ਕਿਉਂਕਿ ਪਰਮੇਸ਼ਰ ਦਾ ਵਚਨ ਵਚਨ ਹੀ ਆਇਆ ਸੀ ਪਹਿਲੋਂ। ਪਰਮੇਸ਼ਰ ਨੇ ਵਚਨ ਨਾਲ ਹੀ ਸਭ ਕੁਛ ਰਚਿਆ ਸੀ ਕਲੀਸਿਆ। ਪਰ ਅਸੀਂ ਵੀ ਕੀ ਕਰਨਾ? ਵਚਨ ਤੇ ਹੀ ਚੱਲਣਾ ਹੈ, ਪਰਮੇਸ਼ਰ ਨੂੰ ਪੁਕਾਰਨਾ ਹੈ। ਪਰਮੇਸ਼ਰ ਨੂੰ ਜਦੋਂ ਪੁਕਾਰਾਂਗੇ ਸਾਡੀ ਸੁਣਦਾ ਏ। ਹਾਲੇਲੂਇਆ। ਅਸੀਂ ਅਗਲੇ ਵਚਨ 'ਚ ਦੇਖਾਂਗੇ, ਜਿਹੜਾ ਮੈਨੂੰ ਸਤਾਉਂਦੇ ਹਨ ਉਹ ਲੱਜਿਆਵਾਨ ਹੋਣਗੇ, ਪਰ ਮੈਂ ਲੱਜਿਆਵਾਨ ਨਾ ਹੋਵਾਂਗਾ। ਉਹ ਘਾਬਰ ਜਾਣਗੇ, ਪਰ ਮੈਂ ਨਾ ਘਾਬਰਾਂਗਾ। ਉਹਨਾਂ ਉੱਤੇ ਬਿਪਤਾ ਦਾ ਦਿਨ ਆ ਪਵੇਗਾ, ਉਹਨਾਂ ਨੂੰ ਦੂਰੀ ਮਾਰ ਨਾਲ ਸੁੱਟ ਦੇ। ਹਾਲੇਲੂਇਆ। ਕਲੀਸਿਆ ਦੇਖੋ, ਜੋ ਸਾਨੂੰ ਸਤਾਉਂਦੇ ਨੇ, ਸਾਡੇ ਵਾਸਤੇ ਮਾੜੀਆਂ, ਤੁਹਾਨੂੰ ਪਹਿਲਾਂ ਵੀ ਪਰਮੇਸ਼ਰ ਦਾ ਵਚਨ 'ਚ ਕੀ ਸਮਝਾਇਆ ਵੀ ਜੋ ਵੀ ਸ਼ੈਤਾਨ ਸਾਡੇ ਤੇ ਯੋਜਨਾ ਬਣਾਏਗਾ, ਉਹ ਸ਼ੈਤਾਨ ਦੀ ਯੋਜਨਾ ਸਾਡੇ ਤੇ ਨਹੀਂ ਆ ਪਵੇਗੀ, ਕਿਉਂਕਿ ਪਰਮੇਸ਼ਰ ਸਾਡੇ ਵੱਲ ਏ।
ਉਹ ਸ਼ੈਤਾਨ ਘਾਬਰੇਗਾ, ਡਰੇਗਾ ਜਦੋਂ ਅਸੀਂ ਵਚਨ ਪੜ੍ਹਾਂਗੇ, ਜਦੋਂ ਅਸੀਂ ਪ੍ਰਾਰਥਨਾ ਕਰਾਂਗੇ। ਸ਼ੈਤਾਨ ਸ਼ਰਮਿੰਦਾ ਹੋਏਗਾ ਸਾਡੀ ਲਾਈਫ 'ਚ, ਉਹ ਸਾਡੇ ਜੀਵਨ ਨੂੰ ਛੱਡ ਕੇ ਭੱਜ ਜਾਏਗਾ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਜੋ ਲਿਖਿਆ ਕਲੀਸਿਆ, ਸੱਚ ਲਿਖਿਆ। ਜਦੋਂ ਅਸੀਂ ਇੱਕ ਮਨ ਹੋ ਕੇ ਪ੍ਰਾਰਥਨਾ ਕਰਦੇ ਹਾਂ, ਖੁਦਾ ਸਾਡੀ ਪ੍ਰਾਰਥਨਾ ਨੂੰ ਸੁਣਦਾ ਏ। ਉਹ ਸ਼ਰਮਿੰਦਾ ਹੋ ਜਾਂਦੇ ਨੇ, ਉਹ ਘਾਬਰ ਜਾਂਦੇ ਨੇ ਜੋ ਸਾਡੇ ਵਾਸਤੇ ਮਾੜੀ ਸੋਚਦੇ ਨੇ, ਜੋ ਯੋਜਨਾ ਬਣਾਉਂਦੇ ਨੇ, ਸਾਡੇ ਵੈਰੀ ਘਾਬਰ ਜਾਣਗੇ। ਪਰਮੇਸ਼ਰ ਕੀ ਕਹਿੰਦਾ? ਤੁਸੀਂ ਨਹੀਂ ਘਾਬਰੋਗੇ, ਤੁਸੀਂ ਸ਼ਰਮਿੰਦਾ ਨਹੀਂ ਹੋਗੇ, ਤੁਸੀਂ ਲੱਜਿਆਵਾਨ ਨਹੀਂ ਹੋਗੇ, ਪਰ ਉਹਨਾਂ ਨੂੰ ਮੈਂ ਦੂਣਾ ਮਾਰਾਂਗਾ ਕਿ ਸੁੱਟ ਦੇਵਾਂਗਾ ਜਿਹੜਾ ਤੁਹਾਨੂੰ ਕੁਛ ਵੀ ਕਹੇਗਾ। ਕਲੀਸਿਆ, ਸਾਨੂੰ ਕੀ, ਸਾਨੂੰ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੀ ਇਨਸਾਨ ਨਾਲ ਲੜਾਈ ਨਹੀਂ ਹੈਗੀ, ਸ਼ੈਤਾਨ ਨਾਲ ਜਿਹੜਾ ਆਕਾਸ਼ ਵਿੱਚ ਬੈਠਾ ਹੈ ਉਹਦੇ ਨਾਲ ਹੀ ਅਸੀਂ ਉੱਤੇ ਫਤਿਹ ਹਾਸਲ ਕਰ ਬੈਠੇ ਹਾਂ। ਖੁਦਾ ਨੇ ਸਾਡੇ ਜੀਵਨ ਦੇ ਵਿੱਚ ਅਦਭੁਤ ਕੰਮ ਕੀਤੇ ਨੇ ਕਲੀਸਿਆ, ਅਦਭੁਤ ਵੱਡੀ ਅਗਵਾਈ ਨਾਲ ਖੜਿਆ ਕੀਤਾ, ਪਰ ਸਾਨੂੰ ਕੀ ਉੱਥੇ ਜਿੱਤ ਹਾਸਲ ਕਰਨੀ ਪਏਗੀ। ਸਾਨੂੰ ਆਪਣੇ ਵਰਡ ਸੁਧਾਰਨੇ ਪੈਣਗੇ, ਸਾਨੂੰ ਆਪਣੇ ਵਰਡਾਂ ਜਿਹੜਾ ਅਸੀਂ ਮਾੜਾ ਬੋਲਦੇ ਹਾਂ ਉਹ ਸਾਨੂੰ ਸਿੱਧੇ ਕਰਨੇ ਪੈਣਗੇ। ਜੋ ਅਸੀਂ ਸ਼ੈਤਾਨ ਨੂੰ ਆਜ਼ਾਦ ਕਰਦੇ, ਸ਼ੈਤਾਨ ਨੂੰ ਸ਼ਰਮਿੰਦਾ ਕਰਨਾ ਹੈ, ਸ਼ੈਤਾਨ ਨੂੰ ਸ਼ਰਮਿੰਦਾ ਕਰਨਾ ਹੈ। ਤੁਹਾਡੀ ਲਾਈਫ 'ਚ ਸ਼ੈਤਾਨ ਸ਼ਰਮਿੰਦਾ ਹੈ। ਤੁਸੀਂ ਨਹੀਂ ਘਾਬਰੋਗੇ, ਸ਼ੈਤਾਨ ਘਾਬਰੇਗਾ, ਉਹ ਡਰੇਗਾ, ਘਬਰਾਏਗਾ, ਤੁਹਾਡੇ ਲਾਗੇ ਨਹੀਂ ਆਏਗਾ। ਕਿਉਂਕਿ ਜਦੋਂ ਤੁਸੀਂ ਪ੍ਰਾਰਥਨਾ ਕਰਦੇ ਜੇ, ਵਚਨ ਪੜ੍ਹਦੇ, ਰੋਜ਼ੇ ਰੱਖਦੇ ਜੇ, ਸ਼ੈਤਾਨ ਸ਼ਰਮਿੰਦਾ ਹੁੰਦਾ। ਤੁਸੀਂ ਯਿਸੂ ਮਸੀਹ ਦੇ ਨਾਮ 'ਚ ਬਲੈਸ ਜੇ, ਅਦਭੁਤ ਗਵਾਹੀਆਂ ਨਾਲ ਖੜੇ ਜੇ। ਤੁਸੀਂ ਕੀ ਪਰਮੇਸ਼ਰ ਦਾ ਧੰਨਵਾਦ ਕਰਨਾ, ਵਚਨਾਂ 'ਚ ਵਧਣਾ। ਜਦੋਂ ਅਸੀਂ ਪਰਮੇਸ਼ਰ ਦੇ ਕੋਲ ਜਾਂਦੇ ਹਾਂ, ਪਰਮੇਸ਼ਰ ਸਾਨੂੰ ਪਿਆਰ ਕਰਦਾ ਏ। ਕਲੀਸਿਆ, ਸਾਨੂੰ ਪ੍ਰਾਰਥਨਾ, ਸਾਨੂੰ ਰਾਤ ਦੀ, ਸਾਨੂੰ ਹਫ਼ਤੇ ਦੇ ਵਿੱਚ ਇੱਕ ਪੂਰੀ ਰਾਤ ਪ੍ਰਾਰਥਨਾ ਕਰਨੀ ਚਾਹੀਦੀ ਹੈ, ਪਰਮੇਸ਼ਰ ਅੱਗੇ ਜਾਣਾ ਚਾਹੀਦਾ। ਉੱਦਾਂ ਸਾਨੂੰ ਇੱਕ ਘੰਟਾ ਰੋਜ਼ ਰਾਤ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ, ਕਿਉਂਕਿ ਪਰਮੇਸ਼ਰ ਨੇ ਸਾਨੂੰ ਸਾਹ ਦਿੱਤੇ ਨੇ, ਪਰਮੇਸ਼ਰ ਨੇ ਸਾਨੂੰ ਜੀਵਨ ਦਿੱਤਾ ਏ, ਅਸੀਂ ਪਰਮੇਸ਼ਰ ਨੂੰ ਦੇਣਾ ਏ। ਹਾਲੇਲੂਇਆ। ਮੈਂ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਸੀਂ ਯਿਸੂ ਮਸੀਹ ਦੇ ਨਾਮ 'ਚ ਬਲੈਸ ਜੇ, ਅਦਭੁਤ ਗਵਾਹੀਆਂ ਨਾਲ ਖੜੇ ਜੇ। ਸ਼ੈਤਾਨ ਤੁਹਾਡੇ ਤੇ ਹੈਵੀ ਨਹੀਂ ਹੋ ਸਕੇਗਾ, ਤੁਹਾਡੇ ਜੀਵਨ 'ਚ ਸ਼ਰਮਿੰਦਾ ਏ। ਤੁਸੀਂ ਸ਼ੈਤਾਨ ਤੇ ਫਤਿਹ ਹਾਸਲ ਕਰ ਚੁੱਕੇ ਜੇ। ਆਮੀਨ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਪ੍ਰਭੂ ਜੀ। ਅੱਜ ਪਿਤਾ ਜੋ ਵਚਨ ਪਿਤਾ ਪਰਮੇਸ਼ਰ ਸੁਣਾਇਆ ਗਿਆ ਪਿਤਾ, ਇਹਨਾਂ ਦੇ ਜੀਵਨ 'ਚ ਮੈਂ ਘੋਸ਼ਣਾ ਕਰਦੀ, ਇਹਨਾਂ ਦਾ ਜੀਵਨ ਸੇਮ ਨਹੀਂ ਹੈਗਾ। ਇਹ ਵਚਨ ਉੱਤੇ ਚੱਲਣਗੇ ਤੇ ਖੁਦਾ ਦਾ ਆਤਮਾ ਉਹਨਾਂ ਨੂੰ ਫ੍ਰੀ ਕਰੇਗਾ, ਖੁਦਾ ਦਾ ਆਤਮਾ ਤੁਹਾਨੂੰ ਫ੍ਰੀ ਕਰੇਗਾ। ਤੁਸੀਂ ਯਿਸੂ ਮਸੀਹ ਦੇ ਨਾਮ 'ਚ ਅਦਭੁਤ ਗਵਾਹੀਆਂ ਨਾਲ ਖੜੇ ਜੇ।
ਤੁਹਾਨੂੰ ਪਰਮੇਸ਼ਰ ਦਾ ਆਤਮਾ ਛੂ ਰਿਹਾ ਕਲੀਸਿਆ, ਤੁਹਾਨੂੰ ਪਰਮੇਸ਼ਰ ਦਾ ਆਤਮਾ ਛੂ ਰਿਹਾ। ਸਿਰ ਤੋਂ ਲੈ ਕੇ ਪੈਰਾਂ ਦੀ ਤਲੀ ਤੱਕ ਤੁਸੀਂ ਫ੍ਰੀ ਜੇ, ਹੀਲ ਜੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ। ਹਰ ਇੱਕ ਖਲਵਾਇਆ ਪਿਆ ਜਾਦੂ ਟੂਣਾ ਤੁਹਾਡੇ ਜੀਵਨ 'ਚ ਆਊਟ ਹੋ ਚੁੱਕਿਆ, ਆਊਟ, ਆਊਟ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜੋ ਪੁਰਾਣੇ ਜੋ ਵੀ ਕੀਤਾ ਕਰਾਇਆ ਜਾਦੂ ਟੂਣਾ ਆਊਟ, ਸ਼ਰਾਫੀ ਬੰਧਨ ਤੁਹਾਡੇ ਜੀਵਨ 'ਚ ਆਊਟ, ਤੋੜਦੀ ਹਾਂ ਤੁਹਾਡੇ ਜੀਵਨ 'ਚ, ਤੋੜਦੀ ਹਾਂ ਤੁਹਾਡੇ ਪੀੜ੍ਹੀਆਂ ਦੇ ਸ਼ਰਾਪ ਤੁਹਾਡੇ ਜੀਵਨ 'ਚ ਤੋੜਦੀ ਯਿਸੂ ਦੇ ਨਾਮ 'ਚ। ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਜੇ, ਸ਼ੈਤਾਨ ਤੇ ਤੁਸੀਂ ਫਤਿਹ ਹਾਸਲ ਕਰ ਲਈ ਏ। ਮੈਂ ਤੁਹਾਡੇ ਜੀਵਨ ਤੇ ਘੋਸ਼ਣਾ ਕਰਦੀ ਹਾਂ, ਤੁਸੀਂ ਬਲੈਸ ਜੇ, ਤੁਸੀਂ ਆਉਣ ਵਾਲੇ ਜੀਵਨ 'ਚ ਅਦਭੁਤ ਗਵਾਹੀਆਂ ਨਾਲ ਖੜੇ ਜੇ। ਤੁਹਾਡਾ ਜੀਵਨ ਸੇਮ ਨਹੀਂ ਹੈਗਾ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਤੁਹਾਡਾ ਜੀਵਨ ਸੇਮ ਨਹੀਂ ਹੈਗਾ। ਤੁਸੀਂ ਆਸ਼ੀਸ਼ ਬਰਕਤ ਨੂੰ ਗ੍ਰਹਿਣ ਕਰੋਗੇ। ਤੁਹਾਡੇ ਕੰਮ ਰੁਕੇ ਬਣਨ ਜਾ ਰਹੇ ਨੇ, ਜਿੰਨੇ ਤੁਹਾਡੇ ਰੁਕੇ ਕੰਮ ਹੈ ਉਹ ਬਣਨ ਜਾ ਰਹੇ ਨੇ। ਇਸ ਪ੍ਰਾਰਥਨਾ ਤੋਂ ਬਾਅਦ ਤੁਹਾਡੇ ਕੰਮ ਬਣਨਗੇ। ਤੁਹਾਡੇ ਪਰਮੇਸ਼ਰ ਦਾ ਆਤਮਾ ਤੁਹਾਡੇ ਕੰਮਾਂ ਨੂੰ ਬਣਾਏਗਾ। ਜਿਹੜਾ ਕਾਫੀ ਚਿਰ ਤੋਂ ਦੁਖੀ ਰੋਗੀ ਨੇ, ਪਰਮੇਸ਼ਰ ਦਾ ਆਤਮਾ ਉਹਨਾਂ ਨੂੰ ਫ੍ਰੀ ਕਰ ਰਿਹਾ, ਉਹਨਾਂ ਨੂੰ ਆਜ਼ਾਦ ਕਰ ਰਿਹਾ। ਤੁਸੀਂ ਯਿਸੂ ਮਸੀਹ ਦੇ ਨਾਮ 'ਚ ਆਜ਼ਾਦ ਹੋ ਚੁੱਕੇ ਜੀ। ਤੁਹਾਨੂੰ ਪਰਮੇਸ਼ਰ ਦਾ ਆਤਮਾ ਕੰਮ ਦੇਣ ਜਾ ਰਿਹਾ ਹੈ। ਤੁਸੀਂ ਜੋਬਾਂ ਨਾਲ ਬਲੈਸ ਜੇ। ਤੁਹਾਡੇ ਹਰ ਇੱਕ ਜੋ ਰੁਕੇ ਸ਼ਰਾਫੀ ਬੰਦੇ ਤੁਹਾਡੇ ਜੀਵਨ 'ਚ ਆਊਟ ਹੋ ਚੁੱਕੇ ਨੇ, ਆਊਟ ਹੋ ਚੁੱਕੇ ਯਿਸੂ ਦੇ ਨਾਮ ਦੇ ਵਿੱਚ। ਤੁਸੀਂ ਗਰਭ ਨਾਲ ਬਲੈਸ ਜੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਗਰਭ ਨਾਲ ਬਲੈਸ ਕਰਨ ਜਾ ਰਿਹਾ। ਤੁਹਾਨੂੰ ਪਰਮੇਸ਼ਰ ਅਦਭੁਤ ਗਵਾਹੀਆਂ ਨਾਲ ਕਲੀਸਿਆ ਖੜ੍ਹਾ ਕਰਨ ਜਾ ਰਿਹਾ। ਤੁਹਾਡੀਆਂ ਬਿਮਾਰੀਆਂ ਆਊਟ ਹੋ ਚੁੱਕੀਆਂ ਯਿਸੂ ਦੇ ਨਾਮ 'ਚ। ਜਿਨ੍ਹਾਂ ਦੇ ਟੁੱਟੇ ਘਰ ਏ, ਪਰਮੇਸ਼ਰ ਦਾ ਆਤਮਾ ਉਹਨਾਂ ਦੇ ਘਰਾਂ ਨੂੰ ਜੋੜਨ ਜਾ ਰਿਹਾ। ਤੁਸੀਂ ਇੱਕ, ਪਰਮੇਸ਼ਰ ਦਾ ਆਤਮਾ ਤੁਹਾਨੂੰ ਇੱਕ ਕਰਨ ਜਾ ਰਿਹਾ। ਤੁਸੀਂ ਅਦਭੁਤ ਗਵਾਹੀ ਨਾਲ ਖੜੇ ਜੇ। ਮੈਂ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਪਿਤਾ, ਤੁਸੀਂ ਪ੍ਰਾਰਥਨਾ ਨੂੰ ਸੁਣਿਆ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਨੂੰ ਅਦਭੁਤ ਗਵਾਹੀਆਂ ਨਾਲ ਖੜਿਆ ਕੀਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਕਿੰਨੀ ਵੀ ਕਲੀਸਿਆ ਇਸ ਵਚਨ ਨੂੰ ਸੁਣੇਗੀ, ਅੱਗੇ ਤੱਕ ਸ਼ੇਅਰ ਕਰੇਗੀ, ਬਚਾਏਗੀ, ਪਰਮੇਸ਼ਰ ਦਾ ਆਤਮਾ ਨੂੰ ਸੇਮ ਨਹੀਂ ਰਹਿਣ ਦੇਗਾ। ਉਹ ਅਦਭੁਤ ਗਵਾਹੀਆਂ ਨਾਲ ਖੜੇ ਹੋਏਗਾ। ਪਰਮੇਸ਼ਰ ਦਾ ਆਤਮਾ ਦੀ ਜੀਵਨ 'ਚ ਪੂਰੀ ਰੀਤੀ ਨਾਲ ਕੰਮ ਕਰੇਗਾ, ਉਹਨਾਂ ਦਾ ਜੀਵਨ ਸੇਮ ਨਹੀਂ ਹੋਏਗਾ। ਮੈਂ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। God bless you all.